ਇੱਕ ਸਵਾਲ ਜਿਹੜਾ ਕਿ ਅੱਜ ਕੱਲ ਬਹੁਤ ਕੰਟਰੋਵਰਸ਼ੀਅਲ ਆ ਤੇ ਕਈ ਬੰਦੇ ਆਪਣੇ ਉਸ ਬਾਰੇ ਗੱਲ ਨਹੀਂ ਕਰਦੇ ਗੁਰੂ ਗੋਬਿੰਦ ਸਾਹਿਬ ਜੀ ਨੇ ਦਸਮ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਉਂ ਨਹੀਂ ਦਰਜ ਕੀਤੀ ਤੇ ਉਹਨਾਂ ਨੇ ਅਲੱਗ ਗ੍ਰੰਥ ਦਸਮ ਗ੍ਰੰਥ ਕਿਉਂ ਲਿਖਿਆ ਇਸ ਸਵਾਲ ਦਾ ਆਨਸਰ ਆਪਾਂ ਇਸ ਵੀਡੀਓ 'ਚ ਦੇਖਾਂਗੇ ਤੇ ਇਸ ਵੀਡੀਓ 'ਚ ਬਹੁਤ ਚੰਗੀ ਤਰ੍ਹਾਂ ਸਾਨੂੰ ਸੰਤ ਮਸਕੀਨ ਜੀ ਐਕਸਪਲੇਨ ਕਰਨਗੇ ਤੇ ਚੰਗੀ ਤਰ੍ਹਾਂ ਵੀਡੀਓ ਨੂੰ ਸੁਣ ਕੇ ਜਾਓ ਜੋ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਓ ਕਮੈਂਟ ਕਰਕੇ ਆਪਣੇ ਵਿਚਾਰ ਵੀ ਜਰੂਰ ਦੱਸਿਓ ਜੀ ਅੱਜ ਦੀ ਵੀਡੀਓ ਸ਼ੁਰੂ ਕਰੀਏ ਪੰਡਿਤ ਗਣੇਸ਼ਾ ਸਿੰਘ ਨਿਰਮਲਿ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਠੀਕਾ ਕੀਤਾ ਜਾਪ ਸਬ ਅਕਾਲ ਉਸਤਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 అవਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਚ ਲਿਖੀ ਹੋਈ ਹੈ ਕਿਉਂ ਲਿਖੀ ਸਾਹਿਬ ਕਹਿੰਦੇ ਦਸ਼ਮ ਕਥਾ ਭਾਗਵਤ ਕੀ ਬਾਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁਦ ਕੇ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਮੈਂ ਬਾਸ਼ਾ ਕੀਤਾ ਟ੍ਰੀਕਾ ਕੀਤਾ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹੁੰਦੇ ਸਨ ਸਤਿਗੁਰ ਕਹਿਣ ਲਈ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਗਾ ਟੀਕਾ ਕਰ ਦੇਣਾ दशम कथा भागवत की बाखा करी बनाए विद्वान हैरान हो जाने कुल टोटल उम्र भाई 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानी की है भाई मनीष सिंह ने तो एक सवाल भी कर देता सी दमदमा सा शायद आप नु पता होवे ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰ ਪਰਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕਲ ਕਰਤਾਰ ਪਰਵਾਲੀ ਚ ਧੀਰਮੱਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਦਿਖਿਛ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਵੇਂ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ। ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰਪੁਰ ਸਾਹਿਬ ਦਰਸ਼ਨ ਕੀਤੇ ਹਨ। ਇਹ ਪੰਨੇ ਖਾਲੀ ਨੇ ਜਿੱਥੇ ਗੁਰਤੇਕ ਬਾਦ ਸਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ। ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ। ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਬੀੜ ਤੇਰ ਮੱਲ ਕੁਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਅ ਹੋ ਗਿਆ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਨ ਦੇਚ ਭੇਜਨੇ ਨੇ ਲਿਆਜ਼ਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਦੇ ਉਤਾਰੇ ਕਰੀਏ ਤੋ ਧੀਰ ਮਲ ਚੁਕੇ ਖੁਦ ਗੱਦੀ ਲਾ ਕੇ ਬੈਠਦਾ ਸੀ ਉਹਨੇ ਆਖਿਆ ਜੇ ਦਸਵੇਂ ਗੁਰਨਾਨਕ ਹੋ ਤੁਸੀਂ ਵਾਕਈ ਦਸਵੇਂ ਅਵਤਾਰ ਹੋ ਦਸਵੇਂ ਗੁਰਨਾਨਕ ਹੋ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰਨਾਨਕ ਨਹੀਂ ਤੁਸੀਂ ਸੂਰ ਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਉਂਝ ਮੈਂ ਨਹੀਂ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੁੱਧ ਕਰਕੇ ਲੈ ਲਓ ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ ਯੁੱਧ ਕਰਨਾ ਧੀਰ ਮਲ ਨਾਲ ਸਤਗੁਰ ਨੇ ਮਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿਹਾ ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਗੋ ਰੱਖ ਕੇ ਲੰਬਾ ਚੌੜਾ ਇਤਿਹਾਸ ਵਿੱਚ ਮੁਖਤਸਰ ਉਚਾਰਨ ਕਰ ਰਹੇ ਹਾਂ ਭਾਈ ਮਨੀ ਸਿੰਘ ਨੂੰ ਕੀ ਲਿਖਾ ਇਹ ਤਿੰਨ ਮੈਂਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ-ਜਿੱਥੇ ਪੰਨੇ ਖਾਲੀ ਸਨ ਗੁਰ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਕ ਹੋਈ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰਨਾਮਿਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਦੀ ਚਿਤ੍ਰ ਹੈ ਭਗੋਤੀ ਦੀਵਾਰ ਹੈ ਬਥੇਰਾ ਕੁਛ ਕੀ ਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ ਕੀ ਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰੂ ਕਹਿ ਲਗੇ ਮਨੀ ਸਿੰਘ ਗੱਲ ਇਹ ਨਹੀਂ ਹੈ ਗੱਲ ਇਹ ਨਹੀਂ ਹੈ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਪਰਮਾਤਮਾ ਦੇ ਮੌਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ﺍﻟਹਾਮ ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਐਸਰਾ ਕ੍ਰਿਮ ਗਿਆਨਵੇਲਾ ਦਾ। ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲਗੇ ਮਨੀ ਸਿੰਘ ਧਨਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ। ਪ੍ਰਮਾਤਮਾ ਦੇ ਬੋਲ ਨੇ ਕਿ ਪ੍ਰਮਾਤਮਾ ਦਾ ਸਰੂਪ ਹੈ। ਵਿਛੇ ਮਨੀ ਸਿੰਘ ਬੋਲ ਪਿਆ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ। ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦਮੋਹ ਆਨ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਜਿਵੇਂ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਇਹ ਇਤਿਹਾਸ ਮੈਂ ਗੁਰਗੰਨ ਸਾਹਿਬ ਦੇ ਵਿੱਚ ਨਹੀਂ ਲਿਖਿਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਨਹੀਂ ਹੈ ਤੁਸੀਂ ਗੁਰਨਾਣਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਣਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿੰਨੇ ਸੀ ਪਤਨੀ ਦਾ ਨਾਮ ਕੀ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕੱਲ ਤੁਸੀਂ ਪੁਰਮ ਮਨਾਣੇ ਗੁਰਗ੍ਰੰਥ ਸਾਹਿਬ ਦੇ ਵਿੱਚ ਤੇ ਗੁਰਵਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਨ੍ਹਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੀ ਸੀ ਕਰਦੇ ਕੀ ਰਹੇ ਆਇਓ ਕਿੰਨੀ ਸੀ ਘਟਨਾ ਕੀ ਘਟਿਏ ਸਤਿ ਕੁਛ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਚ ਕੀ ਹੈ ਸਪਰਪੰਥ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਕੇਵਲ ਨਾਮ ਦੀ ਮੈਂ ਨਾਮ ਦੀ ਮੈਂ ਮਨੀਸ਼ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਅਰ ਜਵਾਸੀ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰ੍ਹਾਂ ਲਿਖਦੇ ਆ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਚ ਕਿਸ ਤਰ੍ਹਾਂ ਲਿਖਦੇ ਹਾਂ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ ਸ੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ ਕਵੀ ਨਰੋਤਮ ਨੇ ਲਿਖੀ ਬਹੁਤ ਸਾਰੇ ਵਿਦਵਾਨਾਂ ਨੇ ਲਿਖੀ ਵੇਦ ਵਿਆਸ ਨੇ ਲਿਖੀ ਰਾਮ ਦੀ ਕਥਾ ਬਾਲਮੀਕ ਨੇ ਲਿਖੀ ਤੁਲਸੀ ਨੇ ਲਿਖੀ ਅਨੇਕਾਂ ਹੋਰ ਵਿਦਵਾਨਾਂ ਨੇ ਲਿਖੀ ਮਹਾਰਾਜ ਤੁਹਾਡੀ ਵੀ ਕੋਈ ਕਥਾ ਲਿਖ ਦੇਗਾ की चिंता ਤੁਸੀਂ ਆਪ ਕਿਉਂ ਕੀਤੀ ਆਪਣੇ ਕਥਾ ਆਪ ਕਿਉਂ ਲਿਖੇ ਪਤਾ ਹੈ ਹੁਣ ਧਨਗੁਰੂ ਉਹਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਦੇ ਵਿੱਚ ਆਏ ਨੇ ਅਵਤਾਰੀ ਪਰ શ્રી ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪਰਮਾਤਮਾ ਕਹਿ ਦੇ ਤੋ ਇਹ ਸਾਰੀ ਗੁਰਨਾਣਿਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕਕੁੰਡ ਮੇ ਪਰ। ਤੋ ਫਿਰ ਤੁਸੀਂ ਕੌਣ ਮੋਖੋ ਦਾਸ ਤਵਨ ਕਾ ਜਾਣੋ? ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹਉ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਵਾਂਸ। ਮੈਂ ਤੇ ਉਸ ਪਰਮਾਤਮਾ ਦਾ ਨਿਮਾਨਾ ਸੇਵਕਾ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ। ਜੋਨੇ ਜ ਪ੍ਰਭਉ ਮਉ ਸੋ ਕਹਾ ਸੋ ਕਹੋ ਜਗਮਾਏ ਜੋ ਕੁਝ ਪ੍ਰਭਉ ਨੂੰ ਕਹ ਕਹੈ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਹੀ ਸਵਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਕਿ ਆਪਣੀ ਕਥਾ ਵਿੱਚ ਲਿਖਿਆ ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ इस वास्ते साफ कहने जो हम को परमेश्वर उछ रहे सब नरक कुंड में दास तमन का जानो या में रंच मैं हूं परम पुरुख को दासा देखन आयो जगत देख <coughs> साहिब कहने धार्मिक जिंदगी मनुख दी उस दिन शुरू किस दिन जिस दिन मनुख दे अंदर धार्मिक सवाल पैदा हो हैं अगर पैदा हो ਉਹ ਬੰਦਾ ਗੁਰਦੁਆਰੇ ਆਇਆ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤੇ ਬਾਜ਼ਾਰ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮਾਗਮ ਜਹ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ जिस अंदर धार्मिक सवाल पैदा हो गया ए गुरु मन क्यों नहीं जुड़ता जी मन जोत स्वरूप है तो इतना कलेश क्यों है इतना दुख क्यों है जी मन आनंद स्वरूप है प्रकाश स्वरूप है तो इतना अंधेरा क्यों है इतना अंधकार क्यों है अगर मन अगम है तो इतना तुच्छ क्यों बने आया ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕੋਈ ਸਤਨ ਦਾ ਪੁਰਸ਼ ਮਿਲਦਾ ਹੈ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਹੁੰਦੇ ਨੇ ਸਵਾਲ ਆਰਥਿਕ ਹੁੰਦੇ ਨੇ ਸਵਾਲ ਸਰੀਰਕ ਹੁੰਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਹੁੰਦੇ ਨੇ ਸਰੀਰਕ ਤਲ ਤੇ ਮੈਂ ਵੀ ਰੋ ਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿੰਨਾ ਦੇ ਗੋ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਹੁੰਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਦਰਜ ਕੀਤਾ ਹੈ ਕੋ ਸੂਰਾ ਸੂਰਬੀਰ ਕੌਣ ਹੈ ਸੁੰਦਰ ਕਵਨ ਕਹਾ ਜੋਗ ਕੋਸਾਰ yog sadhana ਦਾ ਫਲ ਕੀ ਹੈ satsang ਕਰ ਰਹੇ ਹੋ ਇਹਦਾ ਕੀ ਫਲ ਹੈ ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ ਪੂਜਾ ਪਾਠ দান ਪੁੰਨ ਸਭ ਕਰ ਰਹੇ ਹੋ ਇਹਦਾ ਕੀ ਫਲ ਹੈ ਅਗਰ ਕੋਈ ਪ੍ਰਸ਼ਨ ਕਰੇ ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ ਕੋ ਦਾ ਤ ਗਿਆਨੀ ਕਵਨ ਕਹੋ ਵਿਚਾਰ ਅਵਿਚਾਸ ਇਸ ਨੂੰ بڑے ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ। ਉਹ بڑے ਅਰਦਾਸ ਮਈ ਡੰਗ ਨਾਲ, "ਹੇ ਗੁਰਦੇਵ, ਇਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ। ਦਸਮ ਗ੍ਰੰਥ ਦਾ ਟਿਕਾ ਕਰਦੇ ਆਇਆ, ਉਹਨਾਂ ਨੇ ਕਲਮ ਬੰਦ ਕੀਤੇ ਨਹੀਂ। ਪਹਿਲਾ ਟਿਕਾ ਉਹਨਾਂ ਦਾ ਹੀ ਸੀ। ਅਜੇ ਤਾਂ 25-30 ਸਾਲ ਪਹਿਲੇ ਮੈਂ ਪੜਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟਿਕੇ ਆ ਗਏ।" ਕਿ ਬੇਸਤਰ ਠੀਕਿਆਂ ਦੇ ਗਿਆਨੀ ਕਹਿੰਦੇ ਪੈਨੇ ਇਹ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ ਰੁੜ ਗਏ ਨੇ ਸਰਸਾਦੀ ਵੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾਦੀ ਨਦੀ 'ਚ ਨਹੀਂ ਰੁੜੇ ਇਹ ਸਵਾਲਾਂ ਦੀ ਬਾਣੀ ਖੋਸੂੜਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰਨ ਉਹ ਖਾਲਸਾ ਸਵੇਰੇ ਉੱਠਦੇ ਅੰਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮਮਾ ਮਨ ਸੇਉ ਕਾਜ ਹੈ ਮਨ ਸਾਦੇ ਸਿਧ ਹੋਏ ਮਨ ਹੀ ਮਨ ਸੇਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਏ ਆਈ ਹੋਪ ਕਿ ਤੁਹਾਨੂੰ ਕੁਝ ਕਲੈਰਟੀ ਮਿਲੀ ਹੋਊਗੀ ਇਹ ਬੇਨਤੀ ਹੈ ਸਾਰੇ ਵੀਰ ਭੈਣ ਭਰਾਵਾਂ ਨੂੰ ਜਿੰਨੇ ਵੀ ਆਪਣੇ ਸਿੱਖ ਵੀਰਾਂ ਕਿਸੇ ਦੀਆਂ ਗੱਲਾਂ 'ਚ ਨਾ ਆਓ ਜਦ ਤੱਕ ਤੁਸੀਂ ਪੜੋ ਖੁਦ ਕੀ ਕਾ ਲੈ ਕੇ ਸਮਝਣ ਦੀ ਕੋਸ਼ਿਸ਼ ਕਰੋ ਤੇ ਤੁਹਾਨੂੰ ਨਹੀਂ ਸਮਝ ਲਾਦੀ ਤਾਂ ਫੇਰ ਕਿਸੇ ਦੀ ਮਦਦ ਲਵੋ ਪਰ ਸਿਰਫ ਔਰ ਸਿਰਫ ਮੇਰੀਆਂ ਗੱਲਾਂ ਸੁਣ ਕੇ ਕਿਸੇ ਤੁਹਾਡੇ ਜਿਹੜੇ ਸੰਤ ਕੀ ਅੱਜਕੱਲ ਬਹੁਤ ਰੌਲਾ ਪਾਉਂਦੇ ਆ ਨਕਲੀ ਸੰਤ ਜਿਹੜੇ ਬਣੇ ਫਿਰਦੇ ਆ ਸਿਰਫ ਉਹਨਾਂ ਦੀਆਂ ਗੱਲਾਂ ਸੁਣ ਕੇ ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਸ ਦੇ ਵਿੱਚ ਤੁਸੀਂ ਲੜੀ ਜਾਣਾ ਉਹ ਗੱਲ ਜਿਵੇਂ ਕਿ ਉਹ ਸੰਤ ਮਸਕੀਨ ਜੀ ਨੇ ਦੱਸਿਆ ਉਹਨਾਂ ਨੇ ਪੜ੍ਹਿਆ ਆ ਉਹਨਾਂ ਨੂੰ ਪਤਾ ਆ ਤੇ ਉਹਨਾਂ ਨੇ ਉਸ ਹੱਬ ਨਾਲ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਕਿਉਂ ਨਹੀਂ ਦਰਜ ਕੀਤੀ ਤੇ ਮੇਰੇ ਹਿਸਾਬ ਨਾਲ ਲੌਜੀਕ ਵੀ ਬਣਦਾ ਬਿਲਕੁਲ ਸਹੀ ਆਨਸਰ ਆ ਕਿ ਸਾਨੂੰ ਅਨਸਰ ਨੂੰ ਆਪਣੇ ਮਨ ਤੋਂ ਸੋਚਣਾ ਪੈਣਾ ਕਿ ਤੁਹਾਨੂੰ ਕੀ ਸਹੀ ਲੱਗਦਾ ਕੀ ਨਹੀਂ ਮੈਨੂੰ ਇਹ ਗੱਲ ਬਹੁਤ ਸਹੀ ਸੈੱਟ ਬੈਠੀ ਆ ਜਿਹੜੀ ਮੈਂ ਸੁਣੀਆ ਸੰਤ ਮਸਕੀਨ ਜੀ ਦੀ ਤੇ ਸਹੀ ਵੀ ਲੱਗਦੀ ਆ ਮੈਂ ਦਸਮ ਗ੍ਰੰਥ ਸਸਮ ਦੀ ਬਾਣੀ ਹੇ ਤੱਕ ਨਹੀਂ ਪੜੀ ਪਰ ਜਪੂ ਸਾਹਿਬ ਸਵਈਏ ਚੌਪਈ ਸਾਹਿਬ ਇਹਨਾਂ ਤਿੰਨਾਂ ਨੂੰ ਪੜ ਕੇ ਪਤਾ ਲੱਗ ਸਕਦਾ ਕਿ ਦਸਮ ਗ੍ਰੰਥ ਦੇ ਵਿੱਚ ਕਿੰਨਾ ਗਿਆਨ ਹੈ ਪਰ ਇਸ ਗੱਲ ਨੂੰ ਸਾਰ ਤੋਂ ਲੁਕਾਇਆ ਜਾਂਦਾ ਹੈ ਕਿਉਂਕਿ ਇਸ ਦੇ ਵਿੱਚ ਸਿੱਖਾਂ ਦੇ ਸਵਾਲਾਂ ਦੇ ਆਨਸਰ ਆ ਸਾਡੇ ਜਿਹੜੇ ਮਨ 'ਚ ਸ਼ੰਕਾਵਾਂ ਪੈਦਾ ਹੁੰਦੀਆਂ ਨਾ ਉਹਨਾਂ ਦੇ ਆਨਸਰ ਆ ਇਸ ਕਰਕੇ ਸਾਰ ਤੋਂ ਇਹਨਾਂ ਗੱਲਾਂ ਨੂੰ ਦੂਰ ਰੱਖਿਆ ਜਾਂਦਾ ਹੈ ਜਿੰਨਾ ਕਿ ਮੈਨੂੰ ਲੱਗਦਾ ਹੈ ਬਾਕੀ ਆਪਸ 'ਚ ਲੜਨ ਦੀ ਬਜਾਏ ਤੁਹਾਡੇ ਸਵਾਲ ਆ ਤੁਸੀਂ ਖੁਦ ਪੜੋ ਕਿਸੇ ਦੇ ਨਾ ਜਾਓ ਕਿਸੇ ਨੂੰ ਪੁੱਛਣ ਜਾਓਗੇ ਤਾਂ ਉਹਨੇ ਆਪਣੇ ਹਿਸਾਬ ਨਾਲ ਤੁਹਾਨੂੰ ਆਨਸਰ ਦੇ ਦੇਣਾ ਹੈ। ਇਹੀ ਬੇਨਤੀ ਆ। ਕੋਸ਼ਿਸ਼ ਕਰੋ ਜਿੰਨਾ ਆਪਾਂ ਵੱਤ ਵੱਤ ਬਾਣੀ ਪੜ ਸਕੀਏ। ਮੈਂ ਵੀ ਕੋਸ਼ਿਸ਼ ਕਰਨੀ ਆ ਹੁਣ। ਜਿੰਨਾ ਹੋ ਸਕੇਗਾ ਬਾਣੀ ਪੜਨੀ ਆ ਤੇ ਸਮਝਣ ਦੀ ਕੋਸ਼ਿਸ਼ ਕਰਨੀ ਆ ਤੇ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰਨੀ। ਮਿਲਦੇ ਆਂ ਜੀ ਅਗਲੀ ਵੀਡੀਓ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।